ਮੈਂ ਮਨਦੀਪ ਕੌਰ ਤੁਹਾਡੇ ਸਾਹਮਣੇ ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਉਹਨਾਂ ਦੋ ਤਾਕਤਵਰ ਚੀਜ਼ਾਂ ਬਾਰੇ ਜੋ ਸਾਡੇ ਘਰ ਦੇ ਵਿੱਚ ਆਉਂਦਿਆਂ ਸਾਰ ਹੀ ਸਾਡੇ ਘਰ ਦੀ ਕਾਇਆ ਨੂੰ ਪਲਟ ਦੇਣਗੀਆਂ, ਭਾਵ ਕਿ ਸਾਡੇ ਘਰ ਦੇ ਦੁੱਖ ਦਲਿੱਦਰ ਦੂਰ ਹੋਣੇ ਸ਼ੁਰੂ ਹੋ ਜਾਣਗੇ। ਸਭ ਤੋਂ ਪਹਿਲਾਂ ਮੁੱਕਦੀ ਗੱਲ ਹੈ ਕਿ ਘਰ ਦੇ ਜਿਹੜੇ ਲੜਾਈ ਝਗੜੇ ਆ ਨਾ, ਕਲੇਸ਼ ਹੈ, ਇਹ ਖਤਮ ਹੋ ਜਾਣਗੇ। ਜੇਕਰ ਇਹ ਖਤਮ ਹੋ ਗਏ, ਘਰ ਦੇ ਵਿੱਚ ਬਰਕਤਾਂ, ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਆਪੇ ਹੀ ਚਲੀ ਆਵੇਗੀ। ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਉਹ ਦੋ ਚੀਜ਼ਾਂ ਬਾਰੇ ਗੱਲ ਕਰਨੀ ਹੈ ਜਿਹੜੀਆਂ ਕਿ ਲੜਾਈ ਝਗੜੇ ਕਲੇਸ਼ ਨੂੰ ਖਤਮ ਕਰਨਗੀਆਂ। ਤੇ ਸੋ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ, ਕਿਉਂਕਿ ਜਿਹੜਾ ਅੱਧ ਅਧੂਰਾ ਗਿਆਨ ਹੁੰਦਾ ਨਾ, ਕਹਿੰਦੇ ਉਹ ਕਿਸੇ ਦੇ ਕੰਮ ਨਹੀਂ ਆਉਂਦਾ। ਤੇ ਜੇਕਰ ਤੁਸੀਂ ਪੂਰਾ ਗਿਆਨ ਪਾਉਣਾ ਚਾਹੁੰਦੇ ਹੋ ਤਾਂ ਵੀਡੀਓ ਫੁੱਲ ਵਾਚ ਜ਼ਰੂਰ ਕਰਿਓ। ਤੇ ਆਓ ਹੁਣ ਆਪਾਂ ਸਾਡੀ ਅੱਜ ਵਾਲੀ ਵੀਡੀਓ ਸਟਾਰਟ ਕਰੀਏ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਛੋਟੀ ਜਿਹੀ ਕਹਾਣੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਤੋਂ ਤੁਹਾਨੂੰ ਸਭ ਕੁਝ ਸਮਝ ਆ ਜਾਵੇਗਾ। ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਨੂੰਹ ਤੇ ਸੱਸ ਰਿਹਾ ਕਰਦੀਆਂ ਸਨ ਤੇ ਉਹ ਆਪਸ ਦੇ ਵਿੱਚ ਬਹੁਤ ਹੀ ਜ਼ਿਆਦਾ ਲੜਾਈ ਝਗੜਾ ਕਲੇਸ਼ ਕਰਿਆ ਕਰਦੀਆਂ ਸਨ। ਕਹਿੰਦੇ ਇੱਕ ਦਿਨ ਜਿਉਂ ਸਵੇਰ ਤੋਂ ਲੜਨ ਲੱਗੀਆਂ, ਇੱਕ ਦੂਸਰੇ ਨੂੰ ਬਹੁਤ ਮਿਹਣੇ ਕੱਸਣੇ ਸ਼ੁਰੂ ਕਰ ਦਿੱਤੇ, ਇੱਕ ਦੂਸਰੇ ਨੂੰ ਕੌੜੇ ਸ਼ਬਦ ਬੋਲ-ਬੋਲ ਕੇ ਦਿਲ ਦੁਖਾਇਆ। ਤੇ ਕਹਿੰਦੇ ਸੱਸ ਇਸੇ ਤਰ੍ਹਾਂ ਬੋਲਦੀ ਬੋਲਦੀ ਘਰੋਂ ਚਲੀ ਗਈ। ਕਹਿੰਦੇ ਰਸਤੇ ਦੇ ਵਿੱਚ ਸੱਸ ਨੂੰ ਉਹਦੀ ਇੱਕ ਸਹੇਲੀ ਪੁਰਾਣੀ ਮਿਲ ਗਈ, ਜੋ ਕਿ ਕਿਸੇ ਸੰਤ ਮਹਾਂਪੁਰਖ ਜੀ ਦੀ ਸੰਗਤ ਕਰਕੇ ਆ ਰਹੀ ਸੀ। ਉਹਨੇ ਇਸ ਸੱਸ ਨੂੰ ਪੁੱਛਿਆ ਵੀ ਭੈਣੇ ਕੀ ਗੱਲ ਹੈ, ਤੂੰ ਬੜੀ ਗੁੱਸੇ ਦੇ ਵਿੱਚ ਲੱਗ ਰਹੀ ਹੈ, ਬੜੀ ਪਰੇਸ਼ਾਨ ਲੱਗ ਰਹੀ ਹੈ। ਤਾਂ ਕਹਿੰਦੇ ਇਹਨੇ ਆਪਣੇ ਨੂੰਹ ਬਾਰੇ ਆਪਣੀ ਸਹੇਲੀ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਕੀ ਦੱਸਾਂ ਭੈਣੇ, ਮੇਰੀ ਨੂੰਹ ਨੇ ਮੈਨੂੰ ਬਹੁਤ ਹੀ ਜ਼ਿਆਦਾ ਦੁਖੀ ਕੀਤਾ ਹੈ। ਜਿੱਦਣ ਦੀ ਮੇਰੇ ਘਰ ਦੇ ਵਿੱਚ ਵਿਆਹ ਕੇ ਆਈ ਹੈ ਨਾ, ਹਰ ਵੇਲੇ ਲੜਾਈ ਝਗੜਾ ਕਲੇਸ਼ ਰੱਖਦੀ ਹੈ, ਮੈਨੂੰ ਬਹੁਤ ਕੌੜਾ ਸ਼ਬਦ ਬੋਲਦੀ ਹੈ, ਇਸ ਕਰਕੇ ਮੈਂ ਬਹੁਤ ਦੁਖੀ ਪਰੇਸ਼ਾਨ ਹਾਂ। ਤਾਂ ਕਹਿੰਦੇ ਸਹੇਲੀ ਦੱਸਣ ਲੱਗੀ ਕਿ ਨਾਲ ਦੇ ਪਿੰਡ ਦੇ ਵਿੱਚ ਇੱਕ ਸੰਤ ਮਹਾਂਪੁਰਖ ਜੀ ਆਏ ਆ, ਉਹਨਾਂ ਕੋਲ ਜਾ ਕੇ ਆਪਣੀ ਸਮੱਸਿਆ ਦੱਸ, ਕਿਉਂਕਿ ਉਹ ਸੰਤ ਮਹਾਂਪੁਰਖ ਜੀ ਬੜੇ ਗਿਆਨੀ ਨੇ, ਉਹ ਹਰ ਇੱਕ ਬੰਦੇ ਨੂੰ ਉਹਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਦੱਸ ਦਿੰਦੇ ਆ। ਉਹ ਤੇਰੀ ਨੂੰਹ ਦਾ ਵੀ ਇਲਾਜ ਕਰ ਸਕਦੇ ਆ, ਤੇਰੇ ਘਰ ਦੇ ਨਾਲ ਝਗੜੇ ਦਾ ਹੱਲ ਵੀ ਤੂੰ ਦੱਸੀ ਤੇ ਉਹਦਾ ਹੱਲ ਵੀ ਉਹ ਦੱਸ ਦੇਣਗੇ। ਕਹਿੰਦੇ ਸੱਸ ਉਸੇ ਵੇਲੇ ਹੀ ਕਮਾਈ ਵਾਲੇ ਸੰਤ ਮਹਾਂਪੁਰਖਾਂ ਕੋਲ ਪਹੁੰਚ ਗਈ। ਕਹਿੰਦੇ ਜਾਂਦਿਆਂ ਨੂੰ ਉਹ ਮਹਾਂਪੁਰਖ ਜੀ ਆਪਣੇ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਸਨ। ਕਹਿੰਦੇ ਉੱਥੇ ਬੈਠ ਕੇ ਤੇ ਇੰਤਜ਼ਾਰ ਕਰਨ ਲੱਗੀ ਜਦੋਂ ਮਹਾਂਪੁਰਖ ਜੀ ਅੱਖਾਂ ਖੋਲਣ ਤੇ ਮੈਂ ਉਹਨਾਂ ਨੂੰ ਆਪਣਾ ਦੁੱਖ ਦੱਸਾਂ। ਕਾਫੀ ਸਮੇਂ ਬਾਅਦ ਜਦੋਂ ਸੰਤ ਮਹਾਂਪੁਰਖਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਸਾਹਮਣੇ ਬੈਠੀ ਇੱਕ ਪਰੇਸ਼ਾਨ ਬੀਬੀ ਨੂੰ ਦੇਖਿਆ ਤਾਂ ਉਹਨਾਂ ਨੇ ਪਰੇਸ਼ਾਨੀ ਦਾ ਕਾਰਨ ਪੁੱਛਿਆ।
ਕਹਿੰਦੇ ਇਹਨੇ ਰੋ ਰੋ ਕੇ ਆਪਣਾ ਦੁੱਖ ਦੱਸਣਾ ਸ਼ੁਰੂ ਕਰ ਦਿੱਤਾ ਕਿ ਬਾਬਾ ਜੀ, ਮੈਂ ਆਪਣੀ ਨੂੰਹ ਤੋਂ ਬੜੀ ਦੁਖੀ ਹਾਂ। ਮੈਂ ਬੜੇ ਹੀ ਚਾਵਾਂ ਦੇ ਨਾਲ ਇਹਨੂੰ ਵਿਆਹ ਕੇ ਘਰ ਲਿਆਂਦਾ ਸੀ, ਪਰ ਜਿੱਦਣ ਦੀ ਮੇਰੇ ਘਰ ਆ ਗਈ ਹੈ ਮੇਰੇ ਨਾਲ ਬਹੁਤ ਲੜਾਈ ਝਗੜਾ ਕਲੇਸ਼ ਰੱਖਦੀ ਹੈ। ਬਾਕੀ ਆਪਣੀ ਨੂੰਹ ਦੇ ਸਾਰੇ ਔਗਣ ਉਹਨੇ ਬਾਬਾ ਜੀ ਨੂੰ ਦੱਸਣੇ ਸ਼ੁਰੂ ਕਰ ਦਿੱਤੇ ਕਿ ਮੇਰੇ ਨਾਲ ਇੱਦਾਂ ਲੜਦੀ ਹੈ, ਮੈਨੂੰ ਇਹ ਕਹਿੰਦੀ ਹੈ, ਮੈਨੂੰ ਉਹ ਕਹਿੰਦੀ ਹੈ, ਮੈਨੂੰ ਬੜੇ ਮਾੜੇ ਸ਼ਬਦ ਬੋਲਦੀ ਹੈ। ਕਹਿੰਦੇ ਸੰਤ ਜੀ ਨੇ ਬੜੇ ਧਿਆਨ ਦੇ ਨਾਲ ਬੀਬੀ ਦੀਆਂ ਗੱਲਾਂ ਸੁਣੀਆਂ ਤੇ ਕਹਿੰਦੇ ਜਦੋਂ ਬੀਬੀ ਨੇ ਸਾਰੇ ਦੁੱਖ ਦੱਸ ਦਿੱਤੇ, ਉਹ ਸੰਤ ਜੀ ਬੜੀ ਗੰਭੀਰ ਆਵਾਜ਼ ਦੇ ਵਿੱਚ ਬੋਲੇ ਕਿ ਭੈਣੇ, ਤੂੰ ਆਪਣੀ ਨੂੰਹ ਦੀ ਫਿਕਰ ਛੱਡ, ਆਪਣੀ ਚਿੰਤਾ ਕਰ, ਕਿਉਂਕਿ ਮੈਂ ਤੇਰੇ ਮੱਥੇ ਦੇ ਭਾਗ ਪੜ੍ਹ ਲਏ ਨੇ ਤੇ ਤੇਰੀ ਤਾਂ ਉਮਰ ਹੀ ਬਹੁਤ ਘੱਟ ਹੈ। ਕਹਿੰਦੇ ਇਹ ਸੱਸ ਕਹਿਣ ਲੱਗੀ ਕਿ ਬਾਬਾ ਜੀ, ਫਿਰ ਤੁਸੀਂ ਹੀ ਹੱਲ ਦੱਸੋ, ਮੈਂ ਇੰਨੀ ਛੇਤੀ ਮਰਨਾ ਨਹੀਂ ਚਾਹੁੰਦੀ, ਮੈਨੂੰ ਲੰਬੀ ਮੈਂ ਲੰਬੀ ਉਮਰ ਭੋਗਣਾ ਚਾਹੁੰਦੀ ਹਾਂ। ਬਾਬਾ ਜੀ ਨੇ ਕਿਹਾ ਵੀ ਦੇਖ ਭੈਣੇ, ਜੇ ਤੂੰ ਲੰਬੀ ਉਮਰ ਭੋਗਣਾ ਚਾਹੁੰਦੀ ਹੈ ਨਾ, ਤਾਂ ਫਿਰ ਅਸੀਂ ਤੈਨੂੰ ਜੋ ਜੁਗਤੀ ਦੱਸਣ ਲੱਗੇ ਹਾਂ, ਜੋ ਹੱਲ ਦੱਸਣ ਲੱਗੇ ਹਾਂ, ਇਹ ਕੰਮ ਤੈਨੂੰ ਕਰਨਾ ਪੈਣਾ ਹੈ। ਕਹਿੰਦੇ ਉਹ ਸੱਸ ਨੇ ਕਿਹਾ, ਤੁਸੀਂ ਮੈਨੂੰ ਜੋ ਕਹੋਗੇ ਮੈਂ ਕਰਾਂਗੀ, ਕਿਉਂਕਿ ਮੈਂ ਛੇਤੀ ਮਰਨਾ ਨਹੀਂ ਚਾਹੁੰਦੀ, ਮੈਂ ਜਿਉਣਾ ਚਾਹੁੰਦੀ ਹਾਂ। ਕਹਿੰਦੇ ਉਹ ਸੰਤ ਜੀ ਕਹਿਣ ਲੱਗੇ ਵੀ ਭੈਣੇ, ਤੈਨੂੰ ਤਾਂ ਆਪਣੀ ਨੂੰਹ ਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। ਬਾਬਾ ਜੀ ਨੇ ਆਪਣੇ ਕੋਲੋਂ ਇੱਕ ਮਣਕਾ ਲਿਆ ਤੇ ਅੱਜ ਤੋਂ ਬਾਅਦ ਕਹਿੰਦਾ ਵੀ ਜਦੋਂ ਵੀ ਤੂੰ ਤੇਰੀ ਨੂੰਹ ਤੇਰੇ ਨਾਲ ਮਾੜਾ ਕਲੇਸ਼ ਕਰੇ ਜਾਂ ਮਾੜਾ ਬੋਲੇ, ਤਾਂ ਤੂੰ ਇਹ ਮਣਕਾ ਆਪਣੀ ਜ਼ੁਬਾਨ ਥੱਲੇ ਰੱਖ ਲਈਂ ਤੇ ਜ਼ੋਰ ਦੀ ਚਿੱਥਣਾ ਸ਼ੁਰੂ ਕਰ ਦੇਵੀਂ, ਫਿਰ ਦੇਖ ਲਈਂ ਤੇਰੀ ਉਮਰ ਬੜੀ ਤੇਜ਼ੀ ਨਾਲ ਵਧੇਗੀ, ਤੂੰ ਲੰਬੀ ਉਮਰ ਭੋਗੇਂਗੀ। ਕਹਿੰਦੇ ਉਹ ਸੱਸ ਨੇ ਬਾਬਾ ਜੀ ਤੋਂ ਮਣਕਾ ਲਿਆ ਤੇ ਬਾਬਾ ਜੀ ਦਾ ਧੰਨਵਾਦ ਕੀਤਾ ਤੇ ਆਪ ਘਰ ਨੂੰ ਆ ਗਈ। ਜਦੋਂ ਆਪਣੇ ਘਰ ਦੇ ਕੋਲ ਆਈ ਤਾਂ ਉਹਨੇ ਦੇਖਿਆ ਕਿ ਇਹਦੀ ਨੂੰਹ ਆਪਣੇ ਕਿਸੇ ਗੁਆਂਢਣ ਦੇ ਕੋਲ ਖੜੀ ਸੀ ਤੇ ਆਪਣੀ ਸੱਸ ਬਾਰੇ ਗੱਲਾਂ ਕਰ ਰਹੀ ਸੀ। ਕਹਿੰਦੇ ਇਹ ਵੇਖ ਕੇ ਸੱਸ ਨੂੰ ਬਹੁਤ ਗੁੱਸਾ ਆਇਆ, ਕਿੰਨੀ ਵੀ ਵੀ ਮਤਲਬ ਮੈਂ ਇਹਦੇ ਨਾਲ ਝਗੜਾ ਕਰਾਂ। ਉਧਰੋਂ ਨੂੰਹ ਨੇ ਵੀ ਜਦੋਂ ਸੱਸ ਨੂੰ ਆਉਂਦਿਆਂ ਦੇਖਿਆ ਤੇ ਫਿਰ ਬੋਲਣ ਲੱਗੀ ਤੇ ਪਤਾ ਨਹੀਂ ਇਹ ਕਿੱਥੋਂ ਕਿੱਥੇ ਜਾਂਦੀ ਹੈ, ਅੱਜ ਵੀ ਪਤਾ ਨਹੀਂ ਕਿੱਥੋਂ ਜਾ ਕੇ ਆਈ ਹੈ, ਫਿਰ ਲੜਾਈ ਝਗੜਾ ਕਰਨ ਲੱਗੀ। ਪਰ ਕਹਿੰਦੇ ਹੁਣ ਸੱਸ ਦਾ ਸੱਸ ਦਾ ਦਿਲ ਤਾਂ ਬਹੁਤ ਕਰ ਰਿਹਾ ਸੀ ਕਿ ਉਹ ਆਪਣੀ ਨੂੰਹ ਦੀਆਂ ਸਾਰੀਆਂ ਗੱਲਾਂ ਦਾ ਜਵਾਬ ਦੇਵੇ, ਪਰ ਸੰਤ ਜੀ ਦੀ ਗੱਲ ਯਾਦ ਆ ਗਈ ਕਿ ਤੇਰੀ ਨੂੰਹ ਜਦੋਂ ਵੀ ਤੈਨੂੰ ਮਾੜੇ ਸ਼ਬਦ ਬੋਲੇ ਤੇ ਤੂੰ ਇਹ ਮਣਕਾ ਆਪਣੀ ਜ਼ੁਬਾਨ ਦੇ ਥੱਲੇ ਰੱਖ ਲਈਂ ਤੇ ਇਹਨੂੰ ਚਿੱਥਣਾ ਸ਼ੁਰੂ ਕਰ ਦੇਵੀਂ। ਤੇ ਸੱਸ ਨੇ ਉਸੇ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ। ਹੁਣ ਨੂੰਹ ਬੋਲਦੀ ਜਾ ਰਹੀ ਸੀ ਪਰ ਆਪਣਾ ਪਰ ਸੱਸ ਕੋਈ ਜਵਾਬ ਨਹੀਂ ਸੀ ਦੇ ਰਹੀ। ਥੱਕ ਹਾਰ ਕੇ ਨੂੰਹ ਚੁੱਪ ਕਰ ਗਈ। ਅਗਲਾ ਦਿਨ ਹੋਇਆ, ਅਗਲੇ ਦਿਨ ਵੀ ਇਸੇ ਤਰ੍ਹਾਂ ਹੀ ਨੂੰਹ ਕਿਸੇ ਨਾ ਕਿਸੇ ਗੱਲ ਤੋਂ ਬੋਲਦੀ ਜਾਵੇ, ਪਰ ਜਦੋਂ ਅੱਗੋਂ ਸੱਸ ਦਾ ਕੋਈ ਜਵਾਬ ਨਾ ਮਿਲਿਆ ਤਾਂ ਬੜੀ ਪਰੇਸ਼ਾਨ ਹੋਈ। ਮੇਰੀ ਸੱਸ ਨੂੰ ਕੀ ਹੋ ਗਿਆ, ਇਹ ਤਾਂ ਇੱਟ ਦਾ ਜਵਾਬ ਪੱਥਰ ਦੇ ਨਾਲ ਦਿੰਦੀ ਸੀ, ਇਹਨੂੰ ਮੇਰੀਆਂ ਗੱਲਾਂ ਦਾ ਗੁੱਸਾ ਨਹੀਂ ਲੱਗ ਰਿਹਾ। ਕਹਿੰਦੇ ਇਹਨੇ ਪਤਾ ਕੀਤਾ ਵੀ ਜਿੱਦਣ ਦੀ ਉਹ ਸੰਤ ਫਕੀਰ ਜੀ ਨੂੰ ਮਿਲ ਕੇ ਆਈ ਹੈ ਨਾ, ਉਦਣ ਦਾ ਹੀ ਮੇਰੀ ਸੱਸ ਮੇਰੇ ਨਾਲ ਬਦਲਾਵ ਹੈ। ਕਹਿੰਦੇ ਇਹ ਨੂੰਹ ਵੀ ਪਹੁੰਚ ਗਈ ਉਹ ਸੰਤ ਮਹਾਂਪੁਰਖ ਦੇ ਕੋਲ ਅਤੇ ਜਾ ਕੇ ਕਹਿਣ ਲੱਗੀ ਵੀ ਬਾਬਾ ਜੀ, ਸੱਚ ਸੱਚ ਦੱਸੋ, ਤੁਸੀਂ ਮੇਰੀ ਸੱਸ ਨੂੰ ਕੀ ਕਰ ਦਿੱਤਾ?
ਉਹਨੂੰ ਕੀ ਸਿੱਖਿਆ ਦਿੱਤੀ ਹੈ? ਕਿਉਂਕਿ ਉਹ ਤਾਂ ਬੋਲਦੀ ਰਹੀ, ਮੈਂ ਸਾਰਾ ਦਿਨ ਬੋਲ-ਬੋਲ ਕੇ ਖੱਪ ਜਾਂਦੀ ਹਾਂ, ਉਹ ਤਾਂ ਬਿਲਕੁਲ ਵੀ ਨਹੀਂ ਬੋਲਦੀ। ਪਰ ਮੈਨੂੰ ਉਦੋਂ ਕੋਈ ਜਵਾਬ ਹੀ ਨਹੀਂ ਮਿਲਦਾ ਜਦੋਂ ਮੈਂ ਉਸਨੂੰ ਬਹੁਤ ਸਾਰੇ ਮਾੜੇ ਚੰਗੇ ਸ਼ਬਦ ਬੋਲਦੀ ਹਾਂ। ਤੁਸੀਂ ਮੇਰੀ ਸੱਸ ਨੂੰ ਕੀ ਕੀਤਾ? ਕਹਿੰਦੇ ਸੰਤ ਜੀ ਮੁਸਕਰਾ ਕੇ ਕਹਿਣ ਲੱਗੇ, ਧੀਏ, ਮੈਂ ਤੇਰੀ ਸੱਸ ਨੂੰ ਦੋ ਐਸੇ ਹਥਿਆਰ ਦਿੱਤੇ ਨੇ ਜਿਹਦੇ ਨਾਲ ਵੱਡੇ ਵੱਡੇ ਕਲੇਸ਼ ਈਰਖਾਲੂਆਂ ਦੇ ਨਾਲ ਸਭ ਕੁਝ ਖਤਮ ਹੋ ਜਾਂਦਾ। ਕਹਿੰਦੇ ਨੂੰਹ ਡਰ ਕੇ ਕਹਿਣ ਲੱਗੀ, ਬਾਬਾ ਜੀ, ਐਸੇ ਕਿਹੜੇ ਹਥਿਆਰ ਦੇ ਦਿੱਤੇ ਨੇ? ਕਹਿੰਦੇ ਬਾਬਾ ਜੀ ਨੇ ਅੱਗੋਂ ਮੁਸਕਰਾ ਕੇ ਕਿਹਾ ਕਿ ਇਹ ਨਿਮਰਤਾ ਤੇ ਸਹਿਣਸ਼ੀਲਤਾ ਰੂਪੀ ਦੋ ਹਥਿਆਰ ਨੇ। ਸੰਤ ਜੀ ਨੇ ਉਹ ਨੂੰਹ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਧੀਏ, ਕਈ ਵਾਰ ਅਸੀਂ ਮੈਂ ਮੇਰੀ ਕਰਕੇ ਜਾਂ ਆਪਣੀ ਸਿਆਣਪ ਨੂੰ ਸਿੱਧ ਕਰਨ ਦੇ ਲਈ ਲੋਕਾਂ ਸਾਹਮਣੇ ਆਪਣਾ ਆਪ ਤਮਾਸ਼ਾ ਬਣਾ ਲੈਂਦੇ ਹਾਂ, ਆਪਣੇ ਪਰਿਵਾਰ ਦੇ ਵਿੱਚ ਅਸ਼ਾਂਤੀ ਕਲੇਸ਼ ਦਾ ਮਾਹੌਲ ਬਣਾ ਲੈਂਦੇ ਹਾਂ। ਪਰ ਧੀਏ, ਅਸਲ ਸਿਆਣਾ ਇਨਸਾਨ ਉਹ ਹੈ ਜੋ ਆਪਣੀ ਸਹਿਣਸ਼ੀਲਤਾ, ਆਪਣੀ ਨਿਮਰਤਾ ਦੇ ਨਾਲ ਹਰੇਕ ਮਸਲੇ ਦਾ ਹੱਲ ਕਰ ਲਵੇ। ਪਰਿਵਾਰ ਦੇ ਵਿੱਚ ਸਭ ਜੀਆਂ ਦਾ ਆਪੋ ਆਪਣਾ ਸੁਭਾਅ ਹੈ, ਭਾਵ ਕਿ ਵੱਖਰਾ ਵੱਖਰਾ ਸੁਭਾਅ, ਹਰ ਇੱਕ ਦੇ ਵਿਚਾਰ ਵੱਖਰੇ ਵੱਖਰੇ ਹੈ। ਜਦੋਂ ਅਸੀਂ ਕਿਸੇ ਨੂੰ ਆਪਣੇ ਹਿਸਾਬ ਦੇ ਨਾਲ ਬਦਲਣ ਦੀ ਕੋਸ਼ਿਸ਼ ਕਰਦੇ ਹਾਂ, ਆਪਣੇ ਹਿਸਾਬ ਦੇ ਨਾਲ ਢਾਲਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਆਪਣੀ ਸਿਆਣਪ, ਆਪਣੀ ਸਮਝਦਾਰੀ, ਆਪਣੇ ਫੈਸਲੇ ਦੂਜਿਆਂ ਦੇ ਠੋਕਦੇ ਹਾਂ, ਤਾਂ ਸਾਡੇ ਘਰ ਦੇ ਵਿੱਚ ਲੜਾਈ ਝਗੜੇ ਕਲੇਸ਼ ਹੁੰਦੇ ਹੈ, ਸਾਡੇ ਰਿਸ਼ਤਿਆਂ ਦੇ ਵਿੱਚ ਫਿੱਕ ਪੈਂਦੀ ਹੈ, ਸਾਡੀ ਆਪਸ ਦੇ ਵਿੱਚ ਤਕਰਾਰ ਹੁੰਦੀ ਹੈ। ਇਸ ਕਰਕੇ ਦੂਜਿਆਂ ਨੂੰ ਬਦਲਣ ਦੀ ਬਜਾਏ ਸਾਨੂੰ ਆਪਣੇ ਆਪ ਵੱਲ ਧਿਆਨ ਦੇਣਾ ਚਾਹੀਦਾ ਹੈ। ਬਾਬਾ ਜੀ ਨੇ ਕਿਹਾ ਵੀ ਧੀਏ, ਸਮਝਦਾਰ ਇਨਸਾਨ ਉਹੀ ਹੈ ਜੋ ਆਪਣੇ ਘਰ ਦੇ ਮਸਲੇ ਆਪਣੇ ਘਰ ਦੇ ਵਿੱਚ ਹੱਲ ਕਰ ਲਵੇ। ਸੋ ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਇੱਕ ਗੱਲ ਯਾਦ ਰੱਖਣਾ, ਜੇਕਰ ਤੁਸੀਂ ਸਮਝਦਾਰ ਹੋ, ਸਿਆਣੇ ਹੋ, ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ, ਤਾਂ ਫਿਰ ਤੁਹਾਨੂੰ ਕੋਈ ਜਿੰਨਾ ਮਰਜ਼ੀ ਮਾੜਾ ਬੋਲੀ ਜਾਵੇ, ਤੁਸੀਂ ਗਲਤ ਨਹੀਂ ਹੋ ਸਕਦੇ। ਆਪਣੀ ਅਛਾਈ, ਆਪਣੀ ਸਿਆਣਪ ਰੌਲਾ ਪਾ ਕੇ ਦੱਸਣ ਦੀ ਲੋੜ ਨਹੀਂ ਹੁੰਦੀ। ਸਾਡੀ ਸਿਆਣਪ, ਸਾਡੀ ਸਮਝਦਾਰੀ ਸਾਡੇ ਕੰਮਾਂ ਕਾਰਾਂ ਚੋਂ, ਸਾਡੇ ਸੁਭਾਅ ਤੋਂ ਆਪ ਝਲਕ ਰਹੀ ਹੈ। ਇਸ ਕਰਕੇ ਸਿਆਣਿਆਂ ਦੀ ਉਹ ਕਹਾਵਤ ਹੈ ਕਿ ਇੱਕ ਚੁੱਪ ਤੇ ਸੌ ਸੁੱਖ। ਸਮਝਦਾਰ ਇਨਸਾਨ ਕਦੇ ਵੀ ਨਿੱਕੀ ਨਿੱਕੀ ਗੱਲ ਨੂੰ ਵਧਾਉਂਦੇ ਨਹੀਂ, ਤਾਂ ਆਪਣੇ ਘਰ ਦੇ ਮਸਲੇ ਆਪਣੇ ਘਰ ਦੇ ਵਿੱਚ ਹੀ ਹੱਲ ਕਰੀਦੇ ਆ। ਭਾਵ ਭਾਵੇਂ ਕੋਈ ਵੀ ਸੱਸ ਨੂੰਹ, ਭਾਵੇਂ ਦੇਰ ਜਠਾਣੀ, ਪਤੀ ਪੁੱਤ, ਮਾਂ ਪੁੱਤ, ਮਾਂ ਧੀ, ਕੋਈ ਵੀ ਤੁਹਾਡੇ ਘਰ ਦੇ ਵਿੱਚ ਕਿੰਨਾ ਵੀ ਵੱਡਾ ਝਗੜਾ ਕਿਉਂ ਨਹੀਂ ਹੋ ਰਿਹਾ, ਆਪਸ ਦੇ ਵਿੱਚ ਤੁਹਾਡੇ ਪਤੀ ਪਤਨੀ ਦੀ ਨਹੀਂ ਬਣ ਰਹੀ, ਸਮਝਦਾਰ ਉਹੀ ਹੈ, ਸਿਆਣਾ ਉਹੀ ਹੈ ਜਿਹੜਾ ਅੱਗੇ ਗੱਲ ਨਹੀਂ ਵਧਾਉਂਦਾ। ਇੱਕ ਨੇ ਕਹਿ ਲਈ ਤੇ ਦੂਜੇ ਨੇ ਸਹਿ ਲਈ। ਇੱਕ ਦੇ ਅੰਦਰ ਸਹਿਣਸ਼ੀਲਤਾ ਹੋਵੇ, ਉਹ ਲੜਾਈ ਝਗੜਾ ਉੱਥੇ ਹੀ ਖਤਮ ਹੋ ਸਕਦਾ ਹੈ। ਘਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਕਿੰਤੂ ਪਰੰਤੂ ਬਹਿਸ, ਇੱਕ ਦੂਸਰੇ ਦੇ ਨਾਲ ਵਿਚਾਰ ਤਕਰਾਰ ਚੱਲਦੀ ਰਹਿੰਦੀ ਹੈ, ਪਰ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਆਪਣੀ ਸਮਝਦਾਰੀ, ਆਪਣੀ ਸਿਆਸਤ ਦੇ ਨਾਲ ਆਪਣੇ ਘਰ ਦੇ ਵਿੱਚ ਹੀ ਸੁਲਝਾ ਲੈਣਾ ਚਾਹੀਦਾ।
ਦੂਸਰੀ ਗੱਲ, gurbani ਦਾ ਸਹਾਰਾ ਲੈਣਾ ਚਾਹੀਦਾ। ਜੇਕਰ ਤੁਹਾਨੂੰ ਗੱਲ ਉਲਝੀ ਲੱਗੇ ਤੇ ਤਾਂ ਤੁਸੀਂ ਆਪਣੇ ਪਰਮਾਤਮਾ ਅੱਗੇ ਆਪਣੇ ਘਰ ਦੀ ਉਸ ਮੁਸ਼ਕਲ ਲਈ ਅਰਦਾਸ ਕਰਨੀ ਹੈ ਤੇ ਦੇਖਣਾ ਫਿਰ ਤੁਹਾਡੀ ਮੁਸ਼ਕਲ ਕਿਸ ਤਰ੍ਹਾਂ ਹੱਲ ਹੁੰਦੀ ਹੈ। ਦੂਸਰੀ ਗੱਲ ਕਿ ਆਪ ਤੁਸੀਂ ਨੇ ਸਹਿਣਸ਼ੀਲਤਾ ਰੱਖਣੀ ਹੈ। ਜਦੋਂ ਵੀ ਸਾਡੇ ਘਰ ਦੀ ਗੱਲ ਆਉਂਦੀ ਹੈ ਤਾਂ ਬਾਹਰ ਦੇ ਲੋਕਾਂ ਦੇ ਵਿੱਚ ਸਾਡਾ ਤਮਾਸ਼ਾ ਬਣਦਾ ਹੈ। ਕਈ ਵਾਰ ਕੋਈ ਤੀਸਰਾ ਇਨਸਾਨ ਸਾਡੇ ਘਰ ਦੀਆਂ ਨਿੱਕੀਆਂ ਨਿੱਕੀਆਂ ਲੜਾਈਆਂ ਨੂੰ ਵੱਡੇ ਕਲੇਸ਼ ਦੇ ਵਿੱਚ ਵੀ ਬਦਲ ਦਿੰਦਾ ਹੈ। ਘਰ ਦੇ ਜੀਆਂ ਨੂੰ ਇੱਕ ਦੂਸਰੇ ਦੇ ਪ੍ਰਤੀ ਭੜਕਾ ਸਕਦਾ ਹੈ। ਇਸ ਕਰਕੇ ਜਿੰਨਾ ਹੋ ਸਕੇ ਆਪਣੇ ਘਰ ਦੇ ਮਸਲਿਆਂ ਨੂੰ ਘਰ ਦੇ ਵਿੱਚ ਆਪਸ ਦੇ ਵਿੱਚ ਬੈਠ ਕੇ ਸੁਲਝਾਓ। ਜਿਨ੍ਹਾਂ ਘਰਾਂ ਦੇ ਜੀਵਾਂ ਦੇ ਵਿੱਚ ਸਹਿਣਸ਼ੀਲਤਾ ਤੇ ਨਿਮਰਤਾ ਵਰਗੇ ਗੁਣ ਆ ਜਾਂਦੇ ਹਨ, ਉਹ ਦੁਨੀਆ ਦੇ ਸਭ ਤੋਂ ਖੁਸ਼ਨਸੀਬ ਅਤੇ ਸਭ ਤੋਂ ਸੁਖੀ ਘਰ ਹੁੰਦੇ ਹਨ। ਜੇਕਰ ਘਰ ਦੇ ਵਿੱਚ ਕੋਈ ਬਹੁਤ ਹੀ ਜ਼ਿਆਦਾ ਈਰਖਾ ਕਰਨ ਵਾਲਾ, ਗੁੱਸਾ ਕਰਨ ਵਾਲਾ ਪੁੱਤ, ਪਤੀ, ਨੂੰਹ, ਬੱਚਾ ਜਾਂ ਕੋਈ ਵੀ ਹੈ, ਧੀ ਹੈ, ਪਤਨੀ ਹੈ, ਸੱਸ ਹੈ, ਸਹੁਰਾ, ਕੋਈ ਵੀ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਕਰਦਾ, ਨਿੱਕੀ ਨਿੱਕੀ ਗੱਲ ਦੇ ਉੱਤੇ ਉਸਦਾ ਚਿੜਚਿੜਾਪਨ ਜਾਂ ਸੁਭਾਅ ਹੋ ਜਾਂਦਾ, ਤਾਂ ਪਹਿਲਾ ਕੰਮ ਤੁਸੀਂ ਕੀ ਕਰਨਾ ਕਿ ਸਹਿਣਸ਼ੀਲਤਾ ਰੱਖਣੀ ਹੈ ਆਪਣੇ ਗੁਣਾਂ ਦੇ ਵਿੱਚ। ਦੂਸਰਾ, ਰੋਜ਼ਾਨਾ gurbani ਪਾਠ ਕਰੋ। gurbani ਪਾਠ ਕਰਕੇ ਗੁਰੂ ਜੀ ਅੱਗੇ ਅਰਦਾਸ ਲਾਓ ਕਿ ਵਾਹਿਗੁਰੂ ਜੀ, ਮੇਰੇ ਪਰਿਵਾਰ ਦੇ ਜੀਆਂ ਨੂੰ ਸਮੱਤ ਬਖਸ਼ੋ। ਦੇਖਣਾ ਫਿਰ ਤੁਹਾਡੀ ਸਹਿਣਸ਼ੀਲਤਾ ਤੇ gurbani ਨੇ ਮਿਲ ਕੇ ਤੁਹਾਡੇ ਘਰ ਦੇ ਵਿੱਚ ਰੰਗ ਭਾਗ ਲਾ ਦੇਣੇ ਆ। ਤੁਹਾਡੇ ਘਰ ਦੇ ਵਿੱਚ ਤਰੱਕੀ, ਬਰਕਤ ਆਉਣੀ ਸ਼ੁਰੂ ਹੋ ਜਾਣੀ ਹੈ। ਤੁਹਾਡੇ ਘਰ ਦੇ ਜੀਆਂ ਨੂੰ ਮੱਤ ਸਮੱਤ ਮਿਲਣੀ ਸ਼ੁਰੂ ਹੋ ਜਾਣੀ ਹੈ। ਰੋਜ਼ gurbani ਦਾ ਪਾਠ ਕਰੋ, ਕਿਉਂਕਿ ਜਦੋਂ ਅਸੀਂ ਨਾਮ ਜਪਦੇ ਹਾਂ, gurbani ਦਾ ਪਾਠ ਕਰਦੇ ਹਾਂ, ਸਾਡੇ ਮਨ ਨੂੰ ਵੀ ਸ਼ਾਂਤੀ ਮਿਲਦੀ ਹੈ ਤੇ ਸਾਡੇ ਪਰਿਵਾਰ ਦੇ ਮਨ ਨੂੰ ਵੀ ਜਿਹੜਾ ਕਾਲਾਪਣ ਹੁੰਦਾ ਨਾ, ਉਹ ਵੀ ਖਤਮ ਹੋ ਜਾਂਦਾ ਹੈ। ਇਸ ਨਾਲ ਸਾਨੂੰ ਮਨ ਨੂੰ, ਸਾਡੇ ਪਰਿਵਾਰ ਮਨ ਨੂੰ ਵੀ ਪਾਵਰ ਮਿਲਦੀ ਹੈ, ਸਾਡੇ ਮਨ ਦਾ ਕਾਲਾਪਣ ਦੂਰ ਹੋ ਜਾਂਦਾ ਹੈ। ਮਨ ਦਾ ਕਾਲਾਪਣ ਹੀ ਸਾਡੇ ਘਰ ਦੇ ਲੜਾਈ ਝਗੜੇ ਵਧਾਉਂਦਾ ਹੈ। ਜਦੋਂ ਮਨ ਸ਼ਾਂਤ ਹੋ ਜਾਵੇਗਾ ਤਾਂ ਅਸੀਂ ਕਿਸੇ ਵੀ ਮਾਮਲੇ ਦੇ ਵਿੱਚ ਸਹੀ ਫੈਸਲਾ ਕਰ ਸਕਦੇ ਹਾਂ। ਸੋ ਆਪਣੇ ਦਿਨ ਦੀ ਸ਼ੁਰੂਆਤ ਵੀ gurbani ਨਾਲ ਕਰਨੀ ਹੈ, ਗੁਰੂ ਗੁਰੂ ਜਪਦਿਆਂ ਕਰਨੀ ਹੈ। ਤੇ ਦੂਸਰੀ ਗੱਲ, ਆਪਣੇ ਵਿੱਚ ਨਿਮਰਤਾ ਤੇ ਸਹਿਣਸ਼ੀਲਤਾ ਰੱਖਣੀ ਹੈ। ਗੁਰੂ ਦੀ gurbani ਤੋਂ ਬਿਨਾਂ ਨਿਮਰਤਾ ਤੇ ਸਹਿਣਸ਼ੀਲਤਾ ਵੀ ਨਹੀਂ ਆਉਂਦੀ। ਆਪਣੇ ਮਨ ਨੂੰ ਸ਼ਾਂਤ ਰੱਖੋ ਤਾਂ ਦੇਖਣਾ ਕਦੇ ਵੀ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਨਹੀਂ ਹੋਵੇਗਾ। ਤੇ ਜੇ ਘਰ ਲੜਾਈ ਝਗੜਾ ਕਲੇਸ਼ ਹੋ ਰਿਹਾ, ਬਹੁਤ ਜ਼ਿਆਦਾ ਤੁਹਾਡੇ ਕੰਟਰੋਲ ਤੋਂ ਬਾਹਰ ਹੈ, ਤੇ ਤੁਸੀਂ gurbani ਦਾ ਸਹਾਰਾ ਜ਼ਰੂਰ ਲਓ। ਆਪਣੀਆਂ ਸਮੱਸਿਆਵਾਂ gurbani ਦੇ ਅੱਗੇ ਕਰੋ। ਤੀਸਰੇ ਬੰਦੇ ਨੂੰ ਕੋਈ ਟੂਣੇ ਟੱਪੇ ਕਲੇਸ਼, ਕਿਸੇ ਆਂਢੀ ਗੁਆਂਢੀ ਜਾਂ ਰਿਸ਼ਤੇਦਾਰ ਨੂੰ, ਤੀਸਰੀ ਚੀਜ਼ ਨੂੰ ਆਪਣੇ ਘਰ ਦੇ ਵਿੱਚ ਐਂਟਰ ਨਾ ਹੋਣ ਦਿਓ। ਇੱਕ gurbani ਤੇ ਦੂਸਰਾ ਤੁਹਾਡਾ ਮਨ ਦੇ ਵਿੱਚ ਸਹਿਣਸ਼ੀਲਤਾ ਹੋਣਾ, ਇਹ ਦੋ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਆ ਗਈਆਂ, ਤੁਹਾਡੇ ਘਰ ਦੀਆਂ ਲੜਾਈ ਝਗੜੇ ਕਲੇਸ਼ ਖਤਮ ਹੋ ਜਾਣਗੇ। ਬਸ ਗੱਲ ਹੈ ਸਾਡੇ ਤਨ ਅਤੇ ਮਨ ਦੇ ਕਈ ਦੁੱਖ ਠੀਕ ਹੋ ਜਾਂਦੇ ਆ ਜੇਕਰ ਸਾਡੇ ਘਰ ਦੇ ਵਿੱਚ ਲੜਾਈ ਝਗੜੇ ਖਤਮ ਹੋ ਗਏ। ਲੜਾਈ ਝਗੜੇ ਦਾ ਅਸਰ ਸਾਡੀ ਸਿਹਤ ਤੇ ਵੀ ਪੈਂਦਾ ਹੈ, ਸਾਡੇ ਕੰਮਾਂ ਕਾਰਾਂ ਤੇ ਵੀ ਪੈਂਦਾ ਹੈ, ਕਿਉਂਕਿ ਜੇ ਘਰ ਦੇ ਵਿੱਚ ਲੜਾਈ ਝਗੜਾ ਤਾਂ ਅਸੀਂ ਬਾਹਰ ਜਾ ਕੇ ਵੀ ਆਪਣੇ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਕਰ ਸਕਦੇ ਅਤੇ ਇਹਦਾ ਅਸਰ ਸਾਡੇ ਸਿਰਫ ਸਰੀਰ ਤੇ ਨਹੀਂ, ਸਾਡੇ ਘਰ ਦੇ ਜੀਆਂ ਤੇ ਵੀ ਪੈਂਦਾ। ਘਰ ਦੇ ਵਿੱਚ ਦੋ ਜੀਅ ਆਪਸ ਦੇ ਵਿੱਚ ਲੜ ਰਹੇ ਹਨ ਤਾਂ ਬਾਕੀ ਦੇ ਚਾਰ ਜੀਅ ਵੀ ਖੁਸ਼ ਨਹੀਂ ਰਹਿ ਪਾਉਂਦੇ। ਬੱਚੇ ਨੇ, ਉਹਨਾਂ ਤੇ ਵੀ ਲੜਾਈ ਦਾ ਮਾੜਾ ਅਸਰ ਪੈਂਦਾ ਹੈ, ਉਹ ਆਪਣੀ ਪੜ੍ਹਾਈ ਦੇ ਵਿੱਚ ਮਨ ਨਹੀਂ ਲਾ ਪਾਉਂਦੇ। ਜਿਹੜੇ ਜੀਅ ਨੇ ਘਰੋਂ ਬਾਹਰ ਜਾ ਕੇ ਕੰਮ ਧੰਦਾ ਕਰਨਾ ਹੁੰਦਾ ਹੈ, ਕਮਾਈ ਕਰਨੀ ਹੈ, ਉਹਦਾ ਧਿਆਨ ਵੀ ਲੜਾਈ ਝਗੜੇ ਕਰਕੇ ਭੰਗ ਹੋਇਆ।